ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਸਮੁੰਦਰ ਘੋੜੇ ਦਾ ਬੱਚਾ। ਬਹੁਤ ਹੀ ਚੰਗਾ ਸਟੈਲੀਅਨ ਆ, ਸਮੁੰਦਰ ਘੋੜੇ ਦਾ ਡਾਇਰੈਕਟ ਬੱਚਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਜੀ?
ਹਾਂਜੀ, ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਕਿਹੜਾ ਏਰੀਆ ਜੀ ਆਪਣਾ?
ਬਾਈ ਖੰਨਾ ਏਰੀਆ, ਪਿੰਡ ਸਲਾਉਣਾ, ਤਹਿਸੀਲ ਅਮਲੋਹ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਅੱਛਾ ਜੀ, ਤੇ ਕਿੱਦੇ ਆ ਗਏ ਸੀ ਇੱਥੇ ਨਾਭੇ ਮੰਡੀ ਤੇ?
ਬਾਈ ਕੱਲ ਆ ਗਏ ਸੀ ਆਪਾਂ।
ਕੱਲ ਆ ਗਏ ਸੀਗੇ ਜੀ।
ਹਾਂਜੀ ਬਾਈ।
ਸਮੁੰਦਰ ਦਾ ਬੱਚਾ ਜੀ ਇਹ ਡਾਇਰੈਕਟ?
ਇਹ ਸਮੁੰਦਰ ਦਾ ਬੱਚਾ ਜੀ।
ਠੀਕ ਆ ਜੀ। ਤੇ ਇਹਦੀ ਕੀ ਡਿਟੇਲ ਵਗੈਰਾ ਦੱਸੋ ਜੀ, ਵੀ ਇਹਦੀ ਮਾਂ ਬਾਰੇ ਵੀ ਦੱਸ ਦਿਓ ਮਾੜਾ ਜਿਹਾ।
ਇਹਦੀ ਬਾਈ ਮਾਂ ਸੀ ਨੁਕਰੀ, ਕਾਲੇ ਕਿਆਂ ਵਾਲੇ ਹਰਮਿੰਦਰ ਦੇ ਘੋੜੇ ਦੀ ਬੱਚੀ ਸੀ ਬਾਈ।
ਅੱਛਾ ਅੱਛਾ, ਤੇ ਹੋਮ ਬਰੀਡ ਆ ਕਿ ਆਪਣਾ ਖਰੀਦਿਆ ਹੋਇਆ?
ਨਹੀਂ ਬਾਈ, ਆਪਣੇ ਭਰਾ ਕੋਲੋਂ ਹੀ ਆਇਆ, ਸਤਨਾਮ ਕੋਲੋਂ, ਰਾਜਿਆਣੇ ਤੋਂ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਬਹੁਤ ਹੀ ਸੋਹਣਾ ਗਾ ਦੋਸਤੋ। ਬਾਈ ਜੀ ਆਏ ਹੋ ਤੁਸੀਂ, ਮਾੜਾ ਜਿਹਾ ਉਰਾਂ ਨੂੰ ਹੋ ਜਾਓ ਮਾੜਾ ਜਿਹਾ, ਆਪਾਂ ਘੋੜਾ ਦਿਖਾ ਦਈਏ। ਮਜ਼ਬੂਤੀ ਮਜ਼ਬਾਤੀ ਚੈੱਕ ਕਰੋ ਮਿੱਤਰੋ, ਦੇਖੋ ਕਿੰਨਾ ਮਜ਼ਬੂਤ ਆ, ਲੈਂਥ ਲੁੰਥ ਚੰਗੀ ਹੈਗੀ, ਹੱਡਾਂ ਪੈਰਾਂ ਦਾ ਖੁੱਲਾ ਡੁੱਲਾ ਹੈਗਾ, ਪੂਰਾ ਖੁੱਲਾ ਡੁੱਲਾ ਹੈਗਾ ਘੋੜਾ। ਲੈਂਥ ਦੀ ਚੈੱਕ ਕਰੋ। ਤੇ ਜੇ ਇਹਦੀ ਹਾਈਟ ਦੀ ਗੱਲ ਕਰਕੇ ਜੀ ਕਿੰਨੀ ਹੋ ਗਈ?
ਬਾਈ ਛਿਆਹਠ ਪਲੱਸ ਹੋ ਗਈ ਹਾਈਟ।
ਛਿਆਹਠ ਪਲੱਸ ਜੀ।
ਹਾਂਜੀ।
ਤੇ ਉਮਰ?
ਔਰ ਬਾਈ ਛੇ ਸਾਲ ਤੋਂ ਬਾਹਰ ਹੋ ਗਿਆ, ਸਾਢੇ ਛੇ ਸਾਲ ਦਾ ਮੰਨ ਲਓ।
ਤੇ ਬੱਚੇ ਫਿਰ ਤਾਂ ਬਹੁਤ ਆ ਗਏ ਹੋਣਗੇ।
ਨਹੀਂ ਬਾਈ, ਇਹ ਘੋੜਾ ਪੰਦਰਾਂ ਸੋਲਾਂ ਘੋੜੀਆਂ ਤੇ ਛੁੱਟਿਆ ਸਾਰਾ ਹੀ।
ਅੱਛਾ, ਪਹਿਲਾਂ ਘੱਟ ਛੱਡਿਆ ਗਾ।
ਹਾਂ ਬਾਈ, ਰਾਈਡ ਵਾਸਤੇ ਹੀ ਲਿਆ ਸੀ ਭਰਾ ਉਹਨਾਂ ਨੇ।
ਠੀਕ ਆ। ਤੇ ਊਂ ਕਿੰਨੇ ਕ ਬੱਚੇ ਆਏ ਆ ਇਹਦੇ?
ਬੱਚੇ ਬਾਈ ਅੱਠ ਦਸ ਕੁ ਬੱਚਿਆਂ ਦੀ ਆਪਣੇ ਕੋਲ ਫੋਟੋਆਂ ਆਈਆਂ ਨੇ।
ਅੱਠ ਦਸ ਕ।
ਕੁਛ ਕੁ ਘੋੜੀਆਂ ਵਿਕਗੀਆਂ ਸੀ ਜਿਹੜੇ ਇਹਨਾਂ ਤੋਂ ਮ- ਘੋੜੇ ਤੋਂ ਗੱਭ ਸੀ ਆਪਣੇ ਤੋਂ।
ਠੀਕ ਆ, ਠੀਕ ਆ। ਤੇ ਇਹਦੀ ਮੀਟਿੰਗ ਫੀਸ ਕੀ ਲਾ ਰਹੇ ਆ ਬਾਈ?
ਇੱਕੀ ਹਜ਼ਾਰ ਰੱਖੀ ਆ ਬਾਈ।
ਠੀਕ ਆ, ਇੱਕੀ ਹਜ਼ਾਰ ਰੁਪਈਆ। ਤੇ ਮਿੱਤਰੋ, ਮੈਨੂੰ ਨਾ ਇਹਨਾਂ ਨੇ ਬਾਈ ਨੇ ਮੇਲੇ 'ਚ ਵੇਖ ਲਿਆ ਤੁਰੇ ਜਾਂਦੇ ਨੂੰ, ਆਵਾਜ਼ ਮਾਰੀ ਮੈਨੂੰ, ਕਹਿੰਦੇ ਪਛਾਣਿਆ ਨਹੀਂ? ਮੈਂ ਆਖਿਆ ਵੀ ਮੈਨੂੰ ਤਾਂ ਪਹਿਚਾਣ ਨਹੀਂ ਆਈ, ਤੇ ਬਾਈ ਦੇ ਮੂੰਹੋਂ ਹੀ ਸੁਣਦੇ ਆ।
ਨਹੀਂ ਨਹੀਂ ਬਾਈ, ਮੈਂ ਤਾਂ ਤੈਨੂੰ ਕਿਹਾ ਸੀ ਬਾਈ, ਤੈਨੂੰ ਪਛਾਣ ਲਿਆ ਸੀ।
ਅੱਛਾ।
ਮੈਂ ਕਿਹਾ ਬਾਈ ਨੇ ਲੱਗਦਾ ਪਛਾਣਿਆ ਨਹੀਂ ਸਾਨੂੰ।
ਹਾਂ
ਹਾਂ, ਮੈਂ ਤਾਂ ਹੀ ਆਵਾਜ਼ ਮਾਰੀ ਆ, ਮਹਾ ਬਾਈ ਲੰਘ ਚੱਲਿਆ, ਤੈਨੂੰ ਸੁੱਕਾ ਨਹੀਂ ਜਾਣ ਦਿੰਦੇ, ਖਿਲਾ ਪਲਾ ਕੇ ਭੇਜਾਂਗੇ।
ਅੱਛਾ, ਤੁਸੀਂ ਤੁਸੀਂ ਵੀਡੀਓ ਵੂਡੀਓ ਦੇ ਠੀਕ ਆ, ਠੀਕ ਆ।
ਵੀਡੀਓ ਦੇਖਦੇ ਆ ਬਾਈ ਤੇਰੀਆਂ, ਦੇਖਦੇ ਰਹਿੰਦੇ। ਹਾਂ।
ਧੰਨਵਾਦ ਭਰਾ। ਆਈ ਮੇਲੇ ਤੇ ਆ ਕੇ ਹੀ ਪਤਾ ਲੱਗਦਾ ਵੀ ਕਿੰਨਾ ਕੁ ਆਪਾਂ ਨੂੰ ਪਿਆਰ ਕਰਦੇ ਆ ਲੋਕ, ਵੀ ਕਿੰਨਾ ਕੁ ਵੀਡੀਓ ਵੇਂਦੇ ਆ।
ਹਾਂਜੀ ਹਾਂਜੀ ਵੀਰੇ, ਅੱਜ ਦਾ ਟਾਈਮ ਸੋਸ਼ਲ ਮੀਡੀਆ ਦਾ।
ਹਾਂ ਹਾਂ
ਜੇ ਘੋੜੇ ਇੱਥੇ ਤੱਕ ਆਏ ਨੇ, ਲੱਖਾਂ ਤੋਂ ਕਰੋੜਾਂ ਦੇ ਹੋਏ ਨੇ, ਤਾਂ ਤੁਹਾਡੇ ਜਰੀਏ ਹੋਏ
ਹਾਂ। ਇਹ ਤਾਂ ਹੈ ਬਾਈ। ਬਾਕੀ ਬਾਈ ਜਿੰਨਾ ਵੀ ਨਾ ਆਪਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਪਾਉਣੇ ਆ ਦੋਸਤੋ, ਸਾਰੇ ਭਰਾਵਾਂ ਨੂੰ ਮੈਂ ਦੱਸਣਾ ਚਾਹਣਾ ਵੀ ਚੰਗਾ ਰਿਸਪੌਂਸ ਮਿਲਦਾ ਉਹਨਾਂ 'ਚ, ਪੂਰਾ ਫੁੱਲ ਰਿਸਪੌਂਸ ਮਿਲਦਾਗਾ। ਤੇ ਜੇ ਕਿਸੇ ਨੇ ਸੇਲ ਵਾਲੇ ਜਾਨਵਰ ਦੀ ਵੀਡੀਓ ਕਰਾਉਣੀ ਹੋਵੇ, ਉਹ ਵੀ ਭਰਾ ਸੰਪਰਕ ਕਰ ਲਿਓ। ਤੇ ਬਾਈ ਇਸ ਘੋੜੇ ਦੀ ਮੀਟਿੰਗ ਫੀਸ, ਜੇ ਕਿਸੇ ਨੇ ਸਰਵਿਸ ਲੈਣੀ ਹੋਵੇ, ਮੀਟਿੰਗ ਫੀਸ ਜ਼ਰੂਰ ਦੱਸੋ।
ਮੀਟਿੰਗ ਫੀਸ ਵੀਰੇ ਇੱਕੀ ਹਜ਼ਾਰ ਰੱਖੀ ਆ ਆਪਾਂ ਨੇ।
ਇੱਕੀ ਹਜ਼ਾਰ ਰੁਪਈਆ ਹੈ?
ਹਾਂਜੀ, ਜੇ ਕੋਈ ਦੂਰੋਂ ਆਉਂਦਾ ਚੱਲ ਕੇ, ਕੋਈ ਗੱਲ ਨਹੀਂ, ਆਪਾਂ ਉੱਦਾਂ ਵੀ ਕਰ ਲੈਂਦੇ ਆ ਬਾਈ।
ਠੀਕ ਆ। ਅੱਛਾ ਅੱਛਾ।
ਹਾਂਜੀ।
ਤੇ ਇੱਕ ਵਾਰੀ ਐਡਰੈਸ ਬੋਲ ਦਿਓ ਜੀ ਆਪਣਾ।
ਪਿੰਡ ਆਪਣਾ ਸਲਾਣਾ ਵੀਰੇ, ਤਹਿਸੀਲ ਅਮਲੋਹ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਠੀਕ ਆ, ਫੋਨ ਨੰਬਰ ਵੀ ਬੋਲ ਦਿਓ ਜੀ।
ਚੁਰਾਸੀ ਤਿੰਨ ਅਠੱਤਰ ਜ਼ੀਰੋ ਪਚਾਸੀ ਨੜਿਨਵੇਂ।
ਲਓ ਮਿੱਤਰੋ, ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ, ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਹੋਵੇ। ਘੋੜਾ ਚੰਗਾ ਗਾ, ਰਿਜ਼ਲਟ ਕਾਫੀ ਆਏ ਵੇ ਆ। ਬਾਈ ਤੋਂ ਫੋਟੋ ਵੀ ਤੁਸੀਂ ਮੰਗਵਾ ਸਕਦੇ ਆ। ਤੇ ਬਾਕੀ ਚੰਗੇ ਬੱਚੇ ਆਉਂਦੇ ਆ। ਬੱਚੇ ਬੁੱਚੇ ਕੰਨਾਂ ਦੇ ਪੂਰੇ ਚੰਗੇ ਆਉਂਦੇ ਆ ਬਾਈ?
ਬਹੁਤ ਚੰਗੇ ਆਈਆਂ ਵੀਰੇ, ਅੱਗੇ ਫਲੈਕਸ ਲੱਗੀ ਆ, ਬੱਚਿਆਂ ਦੀਆਂ ਫੋਟੋਆਂ ਲੱਗੀਆਂ ਨੇ।
ਅੱਛਾ, ਇੱਧਰ ਲੱਗੀ ਆ ਮੂਰੇ?
ਹਾਂਜੀ, ਅੱਗੇ ਲੱਗੀ ਆ ਵੀਰੇ।
ਠੀਕ ਆ, ਆਪਾਂ ਮਾਰ ਦਿੰਨੇ ਆ ਝਾਤੀ ਮਿੱਤਰੋ। ਆਹ ਭਰਾ ਸਾਰੇ ਘੋੜੇ ਕੋਲੇ ਆਏ ਵੇ ਆ ਘੋੜਾ ਦੇਖਣ। ਤੇ ਆ ਇਹਦੇ ਬੱਚਿਆਂ ਦੀ ਫਲੈਕਸ ਲੱਗੀ ਵੀ ਆ। ਬੱਚੇ ਬੁੱਚੇ ਚੈੱਕ ਕਰ ਲਓ ਮਿੱਤਰੋ, ਇਦਾਂ ਦੇ ਬੱਚੇ ਆ ਰਹੇ ਹੈਗੇ, ਚੰਗੇ ਵਿਵਹਾਰ ਰਹੇ ਆ ਬੱਚੇ ਪੂਰੇ। ਆ ਬਾਈ ਦਾ ਨੰਬਰ ਵੀ ਨੋਟ ਕਰ ਲਓ ਇੱਥੋਂ। ਧੰਨਵਾਦ ਫਿਰ ਮਿੱਤਰੋ, ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ। ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ।